ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆਏ ਆ, ਬਹੁਤ ਜ਼ਿਆਦੀ ਕੁਆਲਿਟੀ ਦੀਆਂ ਵਾ ਤੇ ਜ਼ਿਆਦੀਆਂ ਚੰਗੀਆਂ, ਦੋਵੇਂ ਸੂਈਆਂ ਸਵਾਈਆਂ ਜੀ ਤੇ ਦੋਵੇਂ ਪਹਿਲੀਆਂ ਝੋਟੀਆਂ ਚਾਰ ਦੰਦ। ਤੇ ਅੱਜ ਬਾਰ ਸਾਹਿਬ ਹੋਣਾ ਨਾਲ ਕਰਦੇ ਆ ਜੀ ਕੀ ਡਿਟੇਲ ਲੈਣੇ ਇਹਨਾਂ ਦੀ। ਆਜੋ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬਾੜ ਸਾਹਿਬ ਜੀ। ਹਾਂਜੀ, ਬਹੁਤ ਵਧੀਆ ਜੀ।
ਤੇ ਬਾਰ ਸਾਹਿਬ ਹੋਣੀ
ਡੈਡੀ ਹੋਣੇ ਗਏ ਮਈਆਂ ਲੈਣ ਮਤਲਬ ਵੀ ਹਰਿਆਣੇ, ਤੇ ਮਾਲ ਤੇ ਹੋਰ ਵੀ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ
ਮਾਲ ਤੇ ਉਹਨਾਂ ਨੇ ਮਤਲਬ ਬਾਰਾਂ ਝੋਟੀਆਂ ਘਲਾਤੀਆਂ ਵਾ ਤੇ ਅੱਠ ਨੌ ਝੋਟੀਆਂ ਹੋਰ ਆਉਂਦੀਆਂ ਵਾ।
ਕਲਾਤੀਆਂ ਹੋਰ ਆਉਂਦੀਆਂ ਲਗਭਗ ਲਗਭਗ ਵੀ ਵੀਹ ਦੇ ਲਾਗੇ ਛਾਗੇ, ਬਾਈ ਦੇ ਲਾਗੇ ਛਾਗੇ ਇੱਥੇ ਹੋ ਜਾਣਾ।
ਹਾਂ, ਮਾਲ ਵੀਹ ਵੀਹ ਇੱਕੀ ਬਾਈ ਮਤਲਬ ਮਈਆਂ ਹੈਗੀਆਂ ਆਪਣੇ ਕੋਲ, ਮਤਲਬ ਆ ਜਾਣੀਆਂ ਵਾ।
ਹਾਂ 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 ਆ ਜਾਣੀਆਂ
ਹਾਂਜੀ, ਤੇ ਹੁਣ ਦੋ ਝੋਟੀਆਂ ਦੀ ਵੀਡੀਓ ਪਾਵਾਂਗੇ, ਬਹੁਤ ਚੰਗੀਆਂ, ਐ ਛੋਟੇ ਛੋਟੇ ਰੇਟ ਪਾ ਦੇਣੇ, ਬਿਲਕੁਲ ਨਾਰਮਲ ਰੇਟ।
ਚੰਗੀ ਕੁਆਲਿਟੀ ਦੀ, ਬਸ ਨੋਰਮਲ ਰੇਟ ਪਾਉਣੇ ਆ,
ਜਿਹੜਾ ਲੈ ਜਾਊਗਾ ਝੋਟੀਆਂ ਜਾਇਜ਼ ਆ, ਮਤਲਬ ਵੀ ਹਾਂ ਯਾਦ ਹੀ ਕਰੂਗਾ।
ਬਸ ਯਾਦ ਹੀ ਕਰੂਗਾ। ਹਾਂਜੀ ਹਾਂਜੀ। ਤੇ ਪਿੰਡ ਦੱਸ ਦਿਓ ਆਪਣਾ ਮਾੜਾ ਇੱਕ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਰ ਸਾਹਿਬ ਹੋਣਾ ਦੇ ਨੰਬਰ ਦੱਸ ਦਿਓ।
ਡੈਡੀ ਉਹਨਾਂ ਦਾ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ ਤੇ ਇੱਕ ਹੋਰ ਨੰਬਰ ਜੇ ਉਨਾਸੀ ਸੱਤ ਉਨਤਾਲੀ ਸੋਲਾਂ ਸੋਲਾਂ।
ਠੀਕ ਹੈ ਠੀਕ ਹੈ
ਹਾਂਜੀ, ਦੋ ਨੰਬਰ ਆ।
ਠੀਕ ਹੈ ਠੀਕ ਹੈ, ਦੋ ਨੰਬਰ।
ਹਾਂਜੀ, ਇਹ ਪਹਿਲਾ ਸੂਆ ਝੋਟੀ ਆ, ਬਹੁਤ ਵਧੀਆ ਵਿਖਾ, ਬਹੁਤ ਚੰਗੀ ਆ ਝੋਟੀ।
ਤੇ ਆਹ ਝੋਟੀ ਦਾ ਕੀ ਖਲੇ? ਪਹਿਲਾ ਸੂਆ ਸੂਈ ਝੋਟੀ, ਤੇ ਕਿੰਨੇ ਦਿਨ ਹੋਏ ਸੂਈ ਨੂੰ?
ਹਾਂ, ਸੂਈ ਨੂੰ ਬਾੜ ਸਾਹਿਬ ਅੱਜ ਛੇਵਾਂ ਦਿਨ ਆ, ਪੰਜਵਾਂ ਛੇਵਾਂ ਦਿਨ।
ਪੰਜਵਾਂ ਤੋਂ ਛੇਵਾਂ ਦਿਨ ਸੂਈ ਨੂੰ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਹਾਜ਼ਰ ਹੋਣ ਕਿੰਨਾ ਵਾ?
ਦੁੱਧ ਬਾੜ ਸਾਹਿਬ ਚਾਹੇ ਬੋਲਾ ਲਾ ਲੇ ਬੰਦਾ ਤੇ ਚਾਹੇ ਦੁੱਧ ਲਾ ਲੇ, ਗਿਆਰਾਂ ਲੀਟਰ ਦੁੱਧ ਤਿਆਰ ਆ ਕੱਟੀ ਕੋਲ।
ਹਾਂ ਹਾਂ ਦੁੱਧ ਲਾ ਲੈ ਗਿਆਰਾਂ ਲੀਟਰ ਮਾੜਾ ਇੱਕ ਦਿਓ।
ਕੱਟੀ ਖੋਲ, ਬਹੁਤ ਕੱਟੀ ਚੰਗੀ ਆ।
ਤੇ ਤੁਹਾਨੂੰ ਤੋੜ ਕੇ ਵਿਖਾਉਨੇ ਆ ਝੋਟੀ।
ਹਾਂਜੀ, ਸਾਫ ਮੂੰਹੋਂ ਚਾਰ ਦੰਦ ਆ ਬਾੜ ਸਾਹਿਬ, ਚਾਰ ਦੰਦ, ਬਹੁਤ ਕੱਟੀ ਚੰਗੀ, ਸਾਫ ਸੁਥਰੀ ਆ।
ਤੇ ਮੂੰਹੋਂ ਕਿੱਦਾਂ ਵਾ? ਚਾਰ ਦੰਦ ਮੂੰਹੋਂ ਝੋਟੀ। ਆ ਵੇਖੋ, ਤੁਹਾਨੂੰ ਖੋਲ ਕੇ ਵਿਖਾਉਨੇ ਆ।
ਹਾਂਜੀ,
ਜਾਂ
ਚੱਲ, ਬਹੁਤ ਕੱਟੀ ਚੰਗੀ ਆ, ਹੀਰਾ ਵਾ ਕੱਟੀ ਹੀਰਾ।
ਤੇ ਰੁੱਗ ਰੁੱਗ ਦਾ ਥਣ ਵੇਖੋ, ਥਣ ਵੇਖੋ ਕਿੱਦਾਂ ਕੁਆਲਿਟੀ।
ਜਿੰਨੀ ਛੋਟ ਜਿੰਨੀ ਬਾਰ ਬਾੜ ਸਾਹਿਬ ਜਿੰਨੀ ਛੋਟੀ ਆ ਨਾ, ਉਹਨਾਂ ਮਤਲਬ ਛੋਟੀ ਵੀ ਨਹੀਂ, ਵੱਡੀ ਆ ਝੋਟੀ, ਉਹ ਨਹੀਂ ਗੱਲ।
ਹਾਂਜੀ ਹਾਂਜੀ ਵੱਡੀ ਆ ਝੋਟੀ, ਇੱਧਰ ਵੇਖੋ, ਛੋਟੀ ਨਹੀਂ ਜ਼ਿਆਦਾ ਐਵੇਂ ਕਹੀ ਜਾਈ ਛੋਟੀ ਆ, ਵੱਡੀ ਕੱਟੀ।
ਹਾਂਜੀ ਹਾਂਜੀ, ਛੋਟੀ ਨਹੀਂ ਆ, ਹਾਂ ਮਤਲਬ ਕੱਟੀ ਚੰਗੀ ਆ, ਪਰ ਲੇਵਾ ਵਿਖਾ ਲਵੇ ਕੱਟੀ ਨੂੰ ਬਾਗਾ
ਤੇ ਇੱਧਰ ਵੇਖੋ ਥਣ ਵੇਖੋ ਪਹਿਲਾਂ ਕੁਆਲਿਟੀ ਦਾ।
ਖਾਣਾ ਹੈ। ਇੱਕ ਗੱਲ ਹੋਰ ਜੇ ਬਾੜ ਸਾਹਿਬ, ਠੰਡੀ ਠੁੰਡੀ ਬੜੀ ਕੱਟੀ, ਕੋਈ ਚੱਕਰ ਨਹੀਂ ਆ।
ਇੱਧਰ ਵੇਖੋ, ਆ ਵੇਖੋ,
ਬੱਚੇ ਬੁੱਚੇ ਲੈ ਆਓ, ਠੰਡੀ ਸੀ ਆ
ਇੱਧਰ ਲੈ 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 ਲੈ, ਇੱਧਰ ਵੇਖੋ, ਲੇਵੇ ਦੀ ਬਹੁਤ ਸਾਫ਼ ਹੈ ਝੋਟੀ।
ਲੇਵੇ ਦੀ ਸਾਫ।
ਤੇ ਇਹਦਾ ਰੇਟ ਕਿੰਨਾ ਰਹੂਗਾ?
ਬਾੜ ਸਾਹਿਬ ਜਾਇਜ਼ ਹੀ ਮੁੱਲ ਕਰ ਦੇਣਾ, ਬਿਲਕੁਲ ਜਾਇਜ਼ ਹੀ, ਜਿੱਦਾਂ ਆਖ ਦਿੰਦੇ ਮੰਦੇ ਵਾਲਾ ਰੇਟ, ਮੰਦਾ ਹੀ ਕਰ ਦੇਣਾ ਮਤਲਬ ਵੀ ਹਾਂ ਮੰਦਾ ਹੀ।
ਹਾਂਜੀ, ਮੰਦਾ ਹੀ ਬਸ ਗਏ, ਮੰਦਾ ਹੀ ਕਰ ਦਿਆਂ ਅੱਜ ਫੇਰ। ਬਸ ਬਸ,
ਮੁੱਲ ਤੇ ਇਹਦਾ ਵੀ ਇੱਕ ਤੀਹ ਕਰੀਏ।
ਨਹੀਂ ਇੱਕ ਤੀਹ ਫਿਰ ਮੰਦਾ ਨਹੀਂ ਆ, ਜਾਇਜ਼ ਹੀ ਕਰਦੀ ਆਪਾਂ
ਹਾਂਜੀ, ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਇੱਕ ਲੱਖ
ਤੇ ਭੱਟੀ ਸ਼ਾਹ ਜੀ ਤੁਸੀਂ ਦੱਸ ਦਿਓ, ਪਹਿਲੀ ਵਾਰ ਅੱਜ ਆਏ ਜੇ।
ਪੱਟੀ ਦੱਸ ਕਿੰਨੇ ਛੋਟ ਕਰਨੀ, ਦੱਸ ਦੇ, ਦੱਸ ਦੇ, ਜਿੰਨਾ ਸਾਡਾ ਬੰਦਾ ਆਖੂਗਾ ਨਾ ਛੋਟ।
ਇੱਕ ਲੱਖ ਦੋ ਹਜ਼ਾਰ ਸੌ ਕਰ ਦਈਏ,
ਨਹੀਂ ਪੱਟੀ ਪੰਜ ਹੀ ਕਰਾਂਗੇ,
ਇੱਕ ਲੱਖ ਤੇ ਪੰਜ ਹਜ਼ਾਰ ਦੀ
ਪੰਜ ਹੀ ਕਰ ਦੇ।
ਪੰਜ ਹਜ਼ਾਰ ਦੀ ਕੱਟੀ ਦੇ ਦਾਂਗੇ।
ਝੋਟੀ ਤੇ ਗਿਆਰਾਂ ਕਿਲੋ ਦੁੱਧ ਹਾਜ਼ਰ ਝੋਟੀ ਥੱਲੇ, ਇੱਕ ਲੱਖ ਪੰਜ ਹਜ਼ਾਰ ਦੀ ਚਾਰ ਦੰਦ ਝੋਟੀ ਵੇਖੋ।
ਹਾਂ ਹਾਂਜੀ, ਜਿਆਦੀ ਚੰਗੀ ਆ ਕੱਟੀ ਬਾੜ ਸਾਹਿਬ।
ਤੇ ਇੱਕ ਹੋਰ ਝੋਟੀ ਵੀ ਦੂਜਾ ਵੇਖੋ ਨੰਬਰ ਵੀ ਫੇਰ ਇੱਕ ਹੋਰ, ਇੱਕ ਦੀਆਂ ਦੋ ਮਿਲਣੀਆਂ ਝੋਟੀਆਂ ਤੇ ਸੂਈਆਂ ਸਵਾਈਆਂ ਵੇਖੋ ਝੋਟੀ ਆਖੋ।
ਹਾਂ, ਕੱਟੀ ਕੱਟੀ ਆਈ ਨਹੀਂ ਮਗਰ। ਹਾਂ, ਇੱਕ ਗੱਲ ਆ ਵੀ ਏਰੀਏ ਚੰਗੇ ਦੀਆਂ ਬਾੜ ਸਾਹਿਬ, ਏਰੀਆ ਬਹੁਤ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਆ ਮਤਲਬ ਕੱਟੀ, ਇਹ ਆ ਪਹਿਲਾ ਸੂਆ ਕੱਟੀ, ਚਾਰ ਦੰਦ ਕੱਟੀ, ਜੈਡ ਬਲੈਕ, ਇੱਕ ਬਾਲ ਬਣਾ ਚਿੱਟਾ ਹੋਊਗਾ।
ਤੇ ਆਹ ਝੋਟੀ ਚਾਰ ਦੰਦ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਟੀ ਖੋਲ।
ਵੇਖੋ ਪੰਡਾਂ ਹੀ ਲਾਈ ਫਿਰਦੀ। ਖੋਲਿਓ ਭੱਟੀ ਜੀ।
ਇਹ ਰਾਜਸਥਾਨ ਦੀਆਂ ਕੱਟੀਆਂ ਵਾ ਦੋਵੇਂ, ਦੋਵੇਂ ਰਾਜਸਥਾਨ ਦੀਆਂ ਕੱਟੀਆਂ ਵਾ, ਏਰੀਏ ਚੰਗੇ ਦੀਆਂ ਵਾ, ਮਲਟੀਲੀ ਤੋਂ।
ਰਾਜਸਥਾਨ ਦੀਆਂ ਦੋਵੇਂ ਝੋਟੀਆਂ। ਇਹ ਪਹਿਲਾ ਸੂਆ ਜੇ।
ਪਹਿਲਾ ਸੂਆ, ਚਾਰ ਦੰਦ।
ਮੂੰਹ ਖੋਲਿਓ ਭਲਾ, ਮੂੰਹ ਖੋਲ ਕੇ ਤੁਹਾਨੂੰ ਮੜਾ ਵਿਖਾਉਂਦੇ, ਵੇਖ ਲੈਨੇ ਭਲਾ।
ਆਹ ਵੇਖ ਲਓ ਬਾੜ ਸਾਹਿਬ, ਜਿਹੜਾ ਜਿਹੜੀ ਗੱਲ ਦੱਸਾਂਗੇ ਨਾ ਉਹ ਹੀ ਹੋਊਗਾ।
ਨਹੀਂ ਨਹੀਂ, ਪੂਰੇ ਚਾਰ ਦੰਦ ਆ ਜੀ।
ਹਾਂ, ਚਾਰ ਦੰਦ, ਕੱਟੀ ਬਹੁਤ ਚੰਗੀ।
ਆਹ ਵੇਖੋ, ਪਹਿਲਾ ਸੂਆ ਝੋਟੀ ਤੇ ਇਹਦੇ ਕੋਲ ਦੁੱਧ ਹਾਜ਼ਰ ਹੋਣ ਕਿੰਨਾ ਜੀ?
ਦੁੱਧ ਬਾੜ ਸਾਹਿਬ ਇਹਦੇ ਕੋਲ ਬਾਰਾਂ ਲੀਟਰ ਤਿਆਰ ਹੈ ਇਸ ਟਾਈਮ ਕੱਟੀ।
ਤਿਆਰ, ਜਿਹੜਾ ਮਰਜ਼ੀ ਚੋਲੇ।
ਹਾਂ ਹਾਂ, ਬੋਲਾ ਹੀ ਹੋਊਗਾ ਇਹਦੇ ਕੋਲ, ਇਹ ਕੱਟੀ ਕੋ ਬੋਲਾ ਹੀ ਆ ਸੋ।
ਠੀਕ ਆ,
ਹਾਂ, ਬੋਲੇ ਤੇ ਆ ਕੱਟੀ, ਬੋਲੇ ਤੇ ਤਿਆਰ ਹੋਈ ਹੈ ਕੱਟੀ।
ਬੋਲਾ ਹੀ ਬੋਲਾ। ਠੀਕ ਆ, ਤੇ ਕਿੰਨਾ ਕੱਢ ਜੂਗੀ ਇਹ?
ਇਹਦੇ ਚੈਂਪੀਅਨ ਆ ਕੱਟੀ ਦੇ, ਜਿਆਦੀ ਚੰਗੀ ਆ।
ਹਾਂਜੀ ਹਾਂਜੀ, ਆ ਵੇਖੋ।
ਦੁੱਧ ਦੇ ਬਾੜ ਸਾਹਿਬ ਪੰਦਰਾਂ ਲੀਟਰ ਹੀ ਮੇਰੇ ਉਮੀਦ ਨਾਲ ਕੱਢ ਜੂਗੀ, ਜਿੱਦਾਂ ਬੋਲੇ ਤੇ ਸਟਾਰਟ ਹੋਈ ਆ।
ਹਾਂਜੀ ਹਾਂਜੀ, ਆ ਵੇਖੋ, ਵੇਖੋ ਜੀ, ਵੇਖੋ ਲੇਵਾ ਵੇਖੋ।
ਜਿਆਦੀ ਚੰਗੀ ਆ, ਵੇਖ ਲਓ, ਲੇਵਾ ਲੂਆ ਵਿਖਾ ਲਓ, ਥਣ ਰੋਗ ਰੋਗ ਦਾ।
ਇੱਕ ਆਈ ਫੇਕ ਮਾਰੇ, ਇੱਕ ਆਈ ਫੇਕ ਮਾਰ ਕੇ ਤੁਹਾਨੂੰ ਵਿਖਾਉਂਦੇ ਆ।
ਐਨੂੰ ਘੁਮਾ ਫਿਰ, ਫੇਰ ਘੁਮਾ। ਹਾਂ
ਵੇਖੋ ਝੋਟੀ ਨੂੰ ਲੇਵਾ ਲੱਗਾ ਤੇ ਇਹਦੇ ਪਿੱਛੇ ਕੀ ਕੱਟਾ ਆ ਗਿਆ ਜੀ, ਕੱਟਾ ਆ ਗਿਆ।
ਹਾਂਜੀ, ਬਹੁਤ ਸਾਫ ਕੱਟੀ ਆ। ਇਹਦੇ ਮਗਰ ਆ ਗਿਆ ਇਹਦੇ ਕੱਟਾ, ਕੱਟਾ ਵੀ।
ਤੇ ਵੇਖੋ ਮੈਂ ਆਪ ਜੈਡ ਬਲੈਕ ਤੇ ਆਹ ਵੇਖੋ
ਹਾਂਜੀ, ਬਹੁਤ ਚੰਗੀ ਆ। ਵੇਖੋ ਲੇਵਾ ਲੂਆ ਵਿਖਾ ਦੋ ਇੱਕ ਵਾਰੀ।
ਲੇਵੇ ਤੇ ਵਿਖਾਉਂਦੇ ਆ, ਇੱਧਰ ਵੇਖੋ।
ਹਾਂ ਹਾਂਜੀ,
ਜਾਣ ਦੋ, ਜਾਣ ਦੋ ਭੱਟੀ ਸ਼ਾਹ ਜੀ, ਜਾਣ ਦੋ।
ਜਾਂਦੇ
ਅੱਜ ਹੁਣ
ਇੱਕ ਗੱਲ ਆ ਬਾੜ ਸਾਹਿਬ, ਬਹੁਤ ਚੋਣ ਵੀ ਬੜੀ ਚੰਗੀ ਕੱਟੀ।
ਇੱਧਰ ਵੇਖੋ, ਜੀ ਕਰਦਾ ਵੀ ਨਿਗਾਹ ਲੇਵੇ ਤੇ ਰੱਖਦੀ ਆ।
ਹਾਂਜੀ
ਵੇਖੋ,
ਹਾਂਜੀ, ਖਿਲਾਰ ਇੱਥੇ ਆ ਵੇਖੋ ਬਾੜ ਸਾਹਿਬ, ਇਹ ਨਹੀਂ ਗੱਲ ਆਂਦੇ, ਇਹ ਰੂਹ ਆ, ਦੋਵੇਂ ਚੋਣ ਰੂਹ ਆ, ਜਿੱਦਾਂ ਮਤਲਬ ਇੰਨੀ ਚੋਣ ਪੋਲੀਆਂ ਕੋਈ ਹਿਸਾਬ ਨਹੀਂ, ਜਿਆਦੀਆਂ ਚੋਣ ਪੋਲੀਆਂ ਵਾ।
ਆ ਵੇਖੋ, ਸਹੀ ਗੱਲ ਹੈ। ਰੂ ਹਾਂਜੀ ਹਾਂਜੀ, ਕੋਈ ਨਹੀਂ, ਲਾ ਲਓ ਬੱਚਾ, ਲਾ ਲਓ ਬੱਚਾ, ਲਾ ਲਓ, ਲਾ ਲਓ ਬੱਚਾ, ਬੱਚਾ ਲਾ ਲਓ ਕਈ ਯਾਰ ਨਾ।
ਬੱਚਾ ਲਾ ਬੱਚਾ ਲਾ। ਹਾਂ, ਨਹੀਂ ਬਖਾਲ ਦਿੰਦੇ ਆ, ਕੋਈ ਚੱਕਰ ਨਹੀਂ ਆ ਕੱਟੀਆਂ।
ਹਾਂ ਹਾਂ, ਆ ਇੱਧਰ ਵੇਖੋ, ਝੋਟੀਆਂ ਦੋਵੇਂ ਹੀ ਚੰਗੀਆਂ ਵਾ, ਜਿਹੜਾ ਹੀ ਲੈ ਜਾਊਗਾ ਯਾਦ ਕਰੂਗਾ। ਤੇ ਰੇਟ ਛੋਟੇ ਹੀ ਦੋਵਾਂ ਦੇ ਰਹਿਣੇ, ਇਹ ਨਹੀਂ ਵੀ ਜ਼ਿਆਦਾ ਮੁੱਲ ਰੱਖੂਗਾ।
ਬਾਕੀ ਹਾਂਜੀ ਬਾੜ ਸਾਹਿਬ, ਇਸ ਟਾਈਮ ਆਪਾਂ ਕੋ ਮਈਆਂ ਮਤਲਬ ਵੀ ਆ ਹੁਣ ਆਉਂਦੀਆਂ ਵੀ ਆ ਤੇ ਜਿਆਦੀਆਂ ਕੱਟੀਆਂ ਚੰਗੀਆਂ ਵਾ।
ਹਾਂ, ਇੱਧਰਲਾ ਥਣ ਪਾ ਦੇ। ਹਾਂ, ਅੱਜ ਭੱਟੀ ਹੋਣਾ ਨੇ ਕੀਤੀ ਦੋ ਹਜ਼ਾਰ ਭਰਨੀ, ਗੱਲ ਨਹੀਂ ਬਣੀ।
ਇਹ ਸਾਡਾ, ਹਾਂਜੀ, ਨਹੀਂ ਇਹ ਵੀ ਬੰਦਾ ਸਾਡਾ ਬੜਾ ਮਤਲਬ ਭਗਤ ਆ ਨਾ, ਮਤਲਬ ਇੰਨਾ ਕੰਮ ਨੂੰ ਮਤਲਬ ਵੀ ਮਿਹਨਤ ਬੜੀ ਆ ਨਾਲ, ਮਾਲ ਮਾਲ ਸਾਰਾ ਹੀ ਸਾਂਭਦਾ ਨਾਲ ਸਾਡੇ, ਅਸੀਂ ਵੀ ਸਾਂਭਦੇ ਨਾਲ, ਉਹ ਨੀ ਚੱਕਰ।
ਜੱਗੀ ਹੋਣਾ ਨੇ ਆਖਿਆ ਵੀ ਪੰਜ ਹੀ ਛੋਟ ਕਰ ਦੇਣੀ ਆ। ਠੀਕ ਹੈ, ਠੀਕ ਹੈ। ਮਿਹਨਤ ਹਾਂਜੀ ਹਾਂਜੀ, ਸਾਰੀ ਦਿਹਾੜੀ। ਹਾਂਜੀ ਹਾਂਜੀ, ਪਰ ਇਹ ਹਾਂਜੀ ਹਾਂਜੀ, ਆ ਬੰਨਿਓ ਭੱਟੀ ਸ਼ਾਹ ਜੀ, ਆ ਜਾਓ।
ਹਾਂਜੀ, ਬਾਕੀ ਬਾੜ ਸਾਹਿਬ ਜਿਹੜਾ ਮਾਲ ਹੈ ਨਾ, ਮਾਲ ਦੇ ਉੱਤੇ ਰਹਿ ਕੇ ਸਾਂਭਿਆ ਜਾਂਦਾ, ਉਦਾਂ ਨਹੀਂ।
ਹਾਂਜੀ ਹਾਂਜੀ,
ਜੇ ਤੇ ਆਖੀਏ ਆਪਾਂ ਬਾਂਹ ਰੱਖ ਕੇ ਸਰਾਣੇ ਦੇ ਥੱਲੇ ਤੇ ਲੰਮੇ ਪੈ ਜਾਈਏ, ਉਹ ਫੇਰ ਤੇ ਨਹੀਂ ਮਾਲ ਸਾਂਭਿਆ ਜਾਂਦਾ। ਇਹਨਾਂ ਕੱਟੀਆਂ ਨੂੰ ਪਾਉਣਾ ਪੈਂਦਾ ਗਾ।
ਆ ਇੱਧਰ ਵੇਖੋ।
ਹਾਂਜੀ, ਕੱਟੀਆਂ ਸਾਫ ਸੁਥਰੀਆਂ, ਥਣ ਜ਼ਿਆਦਾ ਰੁਕ ਰੁਕ ਦਾ ਥਣ ਆ ਬਾੜ ਸਾਹਿਬ।
ਕੋਈ ਨਹੀਂ, ਮਾਰ ਦੋ ਧਾਰਾਂ, ਕੋਈ ਨਹੀਂ।
ਵੇਖਿਓ ਇੱਕ ਗੱਲ ਜੇ
ਇੱਧਰ ਵੇਖੋ।
ਮੈਂ ਕਿਹਾ ਮਤਲਬ ਜਿਹੜੇ ਨੇ ਆਂਦਾ ਨਾ ਮੈਨੂੰ ਚੁਆਈ ਵਾਲੀ ਚੰਗੀ ਚਾਹੀਦੀ ਕੱਟੀ, ਉਹ ਆਏ ਇਹ ਉਹ ਆ ਚੁਆਈ।
ਹਾਂ ਹਾਂ, ਕੋਈ ਨਹੀਂ ਗੱਲ, ਠੀਕ ਹੈ, ਠੀਕ।
ਹਾਂਜੀ
ਆ ਵੇਖੋ, ਚਵਾਈ ਵੇਖੋ ਤੁਸੀਂ।
ਹਾਂ, ਜਿਹੜਾ ਮਰਜ਼ੀ ਚੋਲੇ।
ਹਾਂ, ਤੇ ਇਹਦਾ ਰੇਟ ਕਿੰਨਾ ਰਹੂਗਾ?
ਬਾਰ ਸਾਹਿਬ, ਕੱਟੀ ਤੇ ਬਹੁਤ ਸਾਫ ਸੁਥਰੀ ਆ।
ਹਾਂ ਹਾਂ
ਜੀ ਕਰਦਾ ਵਾ ਵੀ ਕੱਟੀ ਦਾ ਮੁੱਲ ਕਰੀਏ ਨਾ ਕੋਈ, ਪਰ ਕੱਟੀ ਦਾ ਇੱਕ ਤੀਹ, ਇੱਕ ਤੀਹ ਦੇ ਦਈਏ,
ਹਾਂ ਹਾਂ, ਇੱਕ ਤੀਹ ਕੋਈ ਮੁੱਲ ਤੇ ਕਰਤਾ, ਇੱਕ ਤੀਹ ਜਾਇਜ਼ ਕਿੰਨੇ ਦੇਣੀ ਆ?
ਇੱਕ ਪੰਦਰਾਂ ਦੀ ਦੇ ਦੇਣੀ ਆ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਪੱਟੀ ਦੱਸ ਕਿੰਨੀ ਛੋਟ ਕਰਨੀ, ਦੱਸ।
ਇਹ ਚ ਵੀ ਕਰਦੀ ਹੈ ਦੋ ਦੋ ਕਰਦੀ, ਪੰਜ ਹੀ ਕਰ ਦਾਂਗੇ।
ਪੰਜ ਕਰਾਂਗੇ, ਇੱਕ ਦਸ ਦੀ ਦੇ ਦਾਂਗੇ।
ਠੀਕ ਆ, ਇੱਕ ਲੱਖ ਤੇ ਦਸ ਦੀ।
ਹਾਂਜੀ ਹਾਂਜੀ,
ਵੇਖੋ ਝੋਟੀਆਂ ਨਗੀਨਾ ਹੀ ਆ, ਪਹਿਲੇ ਨੰਬਰ ਵਾਲੀ ਇੱਕ ਪੰਜ ਦੀ ਤੇ ਦੂਜੀ ਝੋਟੀ ਆ ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਜਾਇਜ਼ ਮੁੱਲ ਹੈ ਬਾਰ ਸਾਹਿਬ।
ਜਾਇਜ਼ ਹੀ।
ਇਹ ਤੇ ਮਤਲਬ ਵੀ ਕੋਈ ਮਤਲਬ ਮਾਤੜ ਬੰਦਾ ਵੀ ਹੈ ਨਾ, ਉਹ ਵੀ ਝੋਟੀਆਂ ਲੈ ਕੇ ਨਾ ਮਤਲਬ ਵੀ ਗਾੜੀ ਵੇਚ ਵੀ ਸਕਦਾ ਵਾ, ਜਿਆਦੀਆਂ ਜਾਇਜ਼ ਮੁੱਲ ਆ।
ਸਹੀ ਗੱਲ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ। ਚਲੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।